ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਇਸ ਪਾਵਨ ਪਵਿੱਤਰ ਧਰਤੀ ਤੇ ਬਾਬਾ ਜੀ ਦੇ ਮਹਾਨ ਤਪ ਸਥਾਨ ਤੇ ਧੰਨ ਧੰਨ ਪਿਆਰੇ ਬਾਬਾ ਸਾਧੂ ਸਿੰਘ ਜੀ, ਜਿਨ੍ਹਾਂ ਦੀ ਬਰਸੀ ਦੀ ਮਿੱਠੀ ਯਾਦ ਦੇ ਵਿੱਚ ਸਰਬੱਤ ਸੰਗਤਾਂ ਜੁੜੇ ਹੋ, ਪਿਆਰ ਵਾਲੀਆਂ ਸੰਗਤਾਂ, ਜਿਨ੍ਹਾਂ ਤੇ ਬਖਸ਼ਿਸ਼ਾਂ ਰਹਿਮਤਾਂ ਮਹਾਂਪੁਰਖਾਂ ਨੇ ਕੀਤੀਆਂ, ਸੰਗੀ ਜਨ ਬੇਅੰਤ ਮਹਾਂਪੁਰਖ ਹਾਜ਼ਰੀਆਂ ਭਰ ਰਹੇ ਨੇ। ਕਰਮਾਂ ਤੋਂ ਬਿਨਾਂ, ਭਾਗਾਂ ਤੋਂ ਬਿਨਾਂ ਮਹਾਂਪੁਰਖਾਂ ਦਾ ਜਿਹੜਾ ਮਿਲਾਪ ਆ, ਉਹ ਨਹੀਂ ਹੁੰਦਾ। ਪੂਰਬ ਕਰਮ ਅੰਕਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਕੋਈ ਪੂਰਬਲਾ ਚੰਗਾ ਕਰਮ ਜਾਗਦਾ ਹੈ ਤੇ ਪੂਰਨ ਮਹਾਂਪੁਰਖ ਦੀ ਜਿਹੜੀ ਸੰਗਤ ਆ, ਉਹ ਫਿਰ ਪ੍ਰਾਪਤ ਹੁੰਦੀ ਆ। ਐਸੇ ਬ੍ਰਹਮ ਗਿਆਨੀ ਮਹਾਂਪੁਰਖ ਕਰਮਾਂ ਦੇ ਨਾਲ ਮਿਲਦੇ ਨੇ। ਤੋ ਜਿਨ੍ਹਾਂ ਨੇ ਵੀ ਮਹਾਂਪੁਰਖਾਂ ਦੀ ਸੰਗਤ ਕੀਤੀ ਹੈ, ਦੇਖੋ ਕਿੰਨੀਆਂ ਵੱਡੀਆਂ ਬਖਸ਼ਿਸ਼ਾਂ, ਮਹਾਂਪੁਰਖਾਂ ਦੇ ਬਚਨਾਂ ਦੇ ਵਿੱਚ ਹੀ ਤਾਕਤ ਹੁੰਦੀ ਆ। ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ। ਮਹਾਂਪੁਰਖ ਸਹਿਜ ਸੁਭਾਏ ਵੀ ਬਚਨ ਜੋ ਰਸਨਾ ਤੋਂ ਕਰ ਦਿੰਦੇ ਨੇ, ਕਿਉਂਕਿ ਉਹਨਾਂ ਦੀ ਰਸਨਾ ਤੇ ਪਰਮੇਸ਼ਰ ਦਾ, ਰੱਬ ਦਾ ਵਾਸ ਹੁੰਦਾ ਹੈ। ਪ੍ਰਭ ਜੀ ਬਸੈ ਸਾਧ ਕੀ ਰਸਨਾ। ਜਿਨ੍ਹਾਂ ਤੇ ਵੀ ਬਖਸ਼ਿਸ਼ਾਂ ਕੀਤੀਆਂ, ਰਹਿਮਤਾਂ ਕੀਤੀਆਂ, ਬਾਬਾ ਗੁਰਦੇਵ ਸਿੰਘ ਜੀ ਚੰਡੀਗੜ੍ਹ ਵਾਲੇ, ਬਾਬਾ ਜੀ ਦੇ ਚਰਨਾਂ ਦੇ ਵਿੱਚ ਸੇਵਾ ਕੀਤੀ ਤੇ ਬਾਬਾ ਜੀ ਨੇ ਰਹਿਮਤਾਂ ਕਰ ਦਿੱਤੀਆਂ, ਬਚਨ ਕਰ ਦਿੱਤੇ ਇਹ ਚੰਡੀਗੜ੍ਹ ਦੇ ਰਾਜੇ ਨੇ। ਤੇ ਦੇਖੋ, ਬਾਬਾ ਜੀ ਦੀ ਯਾਦ ਦੇ ਵਿੱਚ ਸਮਾਗਮ ਹੁੰਦੇ ਨੇ ਚੰਡੀਗੜ੍ਹ ਵੀ, ਬੇਅੰਤ ਸੰਗਤਾਂ ਹਾਜ਼ਰੀਆਂ ਭਰਦੀਆਂ ਨੇ। ਇਹ ਉਹਨਾਂ ਦੇ ਬਚਨਾਂ ਦੀ ਤਾਕਤ ਹੈ, ਬਚਨਾਂ ਦੀ ਪਾਵਰ ਹੈ। ਤੋ ਹੋਰ ਵੀ ਬੇਅੰਤ ਮਹਾਂਪੁਰਖ ਬਾਬਾ ਮੰਗਲ ਸਿੰਘ ਜੀ ਮੁਗਲ ਚੱਕ ਵਾਲੇ, ਬਾਬਾ ਜੀ ਦੀਵਾਨ ਸਜਾਇਆ ਕਰਦੇ ਸਨ ਤੇ ਸੰਗਤਾਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾਉਣਾ ਹਰ ਸਾਲ। ਉਸੇ ਤਰ੍ਹਾਂ ਹੀ ਸੰਤ ਬਾਬਾ ਲੱਖਾ ਸਿੰਘ ਜੀ, ਅੱਜ ਵੀ ਹਰ ਸਾਲ ਸਮਾਗਮ ਹੁੰਦੇ ਨੇ। ਭਾਵ ਕਹਿਣ ਤੋਂ ਕਿ ਜਿੱਥੇ ਜਿੱਥੇ ਵੀ ਮਹਾਂਪੁਰਖਾਂ ਨੇ ਚਰਨ ਪਾਏ, ਮਹਾਂਪੁਰਖਾਂ ਨੂੰ, ਸੰਗਤ ਨੂੰ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਨਾਲ ਜੋੜਿਆ, ਉਸੇ ਚਾਲੀ ਤਹਿਤ ਅੱਜ ਵੀ ਬੇਅੰਤ ਸੰਗਤਾਂ ਜੁੜੀਆਂ ਨੇ। ਨਹੀਂ ਤੇ ਕੀ ਹੁੰਦਾ ਕਿ ਬਹੁਤ ਸਾਰੇ ਜਿਹੜੇ ਲੋਕ ਨੇ ਅੱਜ ਅੰਮ੍ਰਿਤ ਤੇ ਬਹੁਤ ਛਕਾਈ ਜਾਂਦੇ ਆ, ਪਰ ਉਹ ਗਿਣਤੀ ਫੇਰ ਵੀ ਘਟਦੀ ਜਾਂਦੀ ਆ। ਉਹਦਾ ਕਾਰਨ ਕੀ ਹੈ ਕਿ ਜਦੋਂ ਕੋਈ ਪੂਰਨ ਮਹਾਂਪੁਰਖ ਬਚਨ ਕਰਦਾ, ਕੋਈ ਬੰਦਗੀ ਵਾਲੀ ਰੂਹ ਬਚਨ ਕਰਦੀ ਆ, ਤੇ ਉਹ ਬਚਨ ਹਿਰਦੇ ਦੇ ਵਿੱਚ ਵਸ ਜਾਂਦੇ ਨੇ। ਤੇ ਜਿੰਨਾ ਚਿਰ ਬਾਣੀ ਹਿਰਦੇ ਵਿੱਚ ਨਹੀਂ ਵਸਦੀ, ਓਨਾ ਚਿਰ ਗੱਲ ਨਹੀਂ ਬਣਦੀ। ਤੋ ਮਹਾਂਪੁਰਖਾਂ ਨੇ ਜਿੱਥੇ ਜਿੱਥੇ ਵੀ ਰਹਿਮਤਾਂ ਕੀਤੀਆਂ, ਬਖਸ਼ਿਸ਼ਾਂ ਕੀਤੀਆਂ, ਜੋ ਸੰਗਤਾਂ ਜੁੜੀਆਂ ਨੇ, ਸੋ ਇਸੇ ਤਰ੍ਹਾਂ ਹੀ ਮਹਾਂਪੁਰਖ ਸੰਤ ਬਾਬਾ ਲੱਖਾ ਸਿੰਘ ਜੀ ਵੱਡੀਆਂ ਸੇਵਾਵਾਂ ਜੋ ਨਿਭਾ ਰਹੇ ਨੇ, ਜਿਵੇਂ ਆਪ ਜੀ ਨੇ ਪਹਿਲਾਂ ਸੁਣਿਆ। ਤੋ ਸਮੇਂ ਦੇ ਨਾਲ ਸਮਾਪਤੀ ਕਰਨੀ, ਇਸ ਕਰਕੇ ਆਓ ਇੱਕ ਧਾਰਨਾ ਪੜ੍ਹ ਲਿਓ ਸਾਰੇ ਤੇ ਫਿਰ ਅਗਲਾ ਸਮਾਂ ਪਿਆਰ ਦੇ ਨਾਲ ਸਰਵਣ ਕਰੀਏ। ਕਰਮਾਂ ਦੇ ਸੌਦੇ ਨੇ, ਐਵੇਂ ਨੀ ਸਾਧੂ ਮਿਲਦੇ। ਕਰਮਾਂ ਦੇ ਸੌਦੇ ਨੇ, ਐਵੇਂ ਨੀ ਸਾਧੂ ਮਿਲਦੇ।
ਕਰਮਾਂ ਦੇ ਸੌਦੇ ਨੇ, ਐਵੇਂ ਨੀ ਸਾਧੂ ਮਿਲਦੇ। ਕਰਮਾਂ ਦੇ ਸੌਦੇ ਨੇ, ਐਵੇਂ ਨੀ ਸਾਧੂ ਮਿਲਦੇ।
ਕਰਮਾਂ ਦੇ ਸੌਦੇ ਨੇ, ਐਵੇਂ ਨੀ ਸਾਧੂ ਮਿਲਦੇ। ਕਰਮਾਂ ਦੇ ਸੌਦੇ ਨੇ, ਐਵੇਂ ਨੀ ਸਾਧੂ ਮਿਲਦੇ।
ਕਰਮਾਂ ਦੇ ਸੌਦੇ ਨੇ, ਐਵੇਂ ਨੀ ਸਾਧੂ ਮਿਲਦੇ। ਕਰਮਾਂ ਦੇ ਸੌਦੇ ਨੇ, ਐਵੇਂ ਨੀ ਸਾਧੂ ਮਿਲਦੇ।
ਐਵੇਂ ਨੀ ਸਾਧੂ ਮਿਲਦੇ, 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 ਐਵੇਂ ਨੀ ਸਾਧੂ ਮਿਲਦੇ।
ਕਰਮਾਂ ਦੇ ਸੌਦੇ ਨੇ, ਐਵੇਂ ਨੀ ਸਾਧੂ ਮਿਲਦੇ। ਕਰਮਾਂ ਦੇ ਸੌਦੇ ਨੇ, ਐਵੇਂ ਨੀ ਸਾਧੂ ਮਿਲਦੇ।
ਕਰਮਾਂ ਦੇ ਸੌਦੇ ਨੇ, ਐਵੇਂ ਨੀ ਸਾਧੂ ਮਿਲਦੇ। ਕਰਮਾਂ ਦੇ ਸੌਦੇ ਨੇ, ਐਵੇਂ ਨੀ ਸਾਧੂ ਮਿਲਦੇ।
ਇਹ ਕਰਮਾਂ ਦੀ ਗੱਲ ਹੁੰਦੀ ਆ, ਭਾਗਾਂ ਦੀ ਗੱਲ ਹੁੰਦੀ ਆ, ਤਾਂ ਹੀ ਕਿਸੇ ਪੂਰਨ ਮਹਾਂਪੁਰਖ ਦਾ ਮੇਲਾ ਹੁੰਦਾ, ਮਿਲਾਪ ਹੁੰਦਾ ਹੈ। ਤੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਬਹੁਤ ਹੀ ਸਤਿਕਾਰਯੋਗ ਭਾਈ ਧਰਮਿੰਦਰ ਸਿੰਘ ਜੀ ਜੋ ਸਟੇਜ ਦੀ ਸੇਵਾ ਨਿਭਾ ਰਹੇ ਨੇ, ਕਿਉਂਕਿ ਸਮਾਂ ਜਿਹੜਾ ਹੈ, ਟਾਈਮ ਉਹ ਦੇਖਣਾ ਪੈਂਦਾ ਹੈ, ਤੋ ਸਮਾਂ ਬੜਾ ਕੀਮਤੀ ਆ, ਤੋ ਇਸ ਕਰਕੇ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦੀ ਭਾਈ ਅਮਨੀਤ ਸਿੰਘ ਜੀ ਹੋਣਾਂ ਦੇ, ਜਿਨ੍ਹਾਂ ਨੇ ਹਾਜ਼ਰੀ ਭਰੀ ਹੈ।